ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ ਪਾਕਿਸਤਾਨ 'ਚ ਗੈਂਗਸਟਰ ਵੱਲੋਂ WhatsApp ਕਾਲ ਰਾਹੀਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹਦੇ ਬਾਰੇ ਤਾਂ ਮੇਰੇ ਕੋਲ ਜ਼ਿਆਦਾ ਕੋਈ ਇਨਫੋਰਮੇਸ਼ਨ ਹੈ ਨਹੀਂ, ਪਰ ਰਾਜਾ ਵੜਿੰਗ ਜੀ ਹੋਰਾਂ ਨੇ ਜਿਹੜੀ ਇੱਕ ਸ਼ਬਦਾਵਲੀ ਕਾਲਾ ਜਾਂ ਐਸਸੀ ਭਾਈਚਾਰੇ ਵਾਸਤੇ ਲਫ਼ਜ਼ ਯੂਜ਼ ਕੀਤਾ ਨਾ, ਬੜਾ ਇਤਰਾਜ਼ ਹੈ ਇੱਥੇ ਜੀ, ਬੜਾ ਮਨ ਦੇ ਵਿੱਚ ਗੁੱਸਾ ਜੀ ਇਸ ਗੱਲ ਨੂੰ ਲੈ ਕੇ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਤਿੰਨ ਤਿੰਨ ਚਾਰ ਚਾਰ ਵਾਰ MLA MP ਬਣ ਗਏ, ਹੁਣ ਲੁਧਿਆਣੇ ਤੋਂ ਮਿਨਿਸਟਰ ਬਣ ਪੰਜਾਬ ਸਰਕਾਰ ਦੇ ਵਿੱਚ, ਔਰ ਇਹਨਾਂ ਨੂੰ ਪਤਾ ਹੀ ਨਹੀਂ ਕਿ ਅਗਰ ਦੇਸ਼ ਦਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ, ਉਹ ਆਪਣੀ ਲਿਆਕਤ ਦੇ ਸਿਰ ਤੇ ਗ੍ਰਹਿ ਮੰਤਰੀ ਬਣੇ ਆ ਜੀ। ਉਹ ਇਸ ਕਰਕੇ ਨਹੀਂ ਬਣੇ ਕਿ ਉਹ ਐਸਸੀ ਸਮਾਜ ਦੇ ਵਿੱਚੋਂ ਸੀਗੇ, ਪਰ ਐਸਸੀ ਸਮਾਜ ਨੂੰ ਇਸ ਕਰਕੇ ਉਭਾਰਨਾ ਕਿ ਜੀ ਉਹਨਾਂ ਨੂੰ ਚੱਕ ਕੇ ਕਾਂਗਰਸ ਪਾਰਟੀ ਨੇ ਦੇਖੋ ਕਿੱਡਾ ਵੱਡਾ ਰੁਤਬਾ ਦਿੱਤਾ ਹੈ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਕਾਂਗਰਸ ਸਰਕਾਰ ਦਾ, ਪਰ ਇਹ ਲਫ਼ਜ਼ ਜਿਹੜਾ ਉਹਨਾਂ ਨੇ ਕਿਹਾ ਨਾ ਜੀ, ਇਹ ਕਾਲਾ ਜਾਂ ਗਰੀਬ ਜਾਂ ਉਹਨੂੰ ਚੱਕ ਕੇ, ਇਹ what is this ਜੀ? ਕੋਈ ਐਸਸੀ ਕੋਈ ਵਿਚਾਰਾ ਥੋੜਾ ਜੀ, ਐਸਸੀ ਇੱਕ ਸਿਟੀਜ਼ਨ ਹੈ ਜੀ ਭਾਰਤ ਦੇਸ਼ ਦਾ, ਉਹਦੇ ਕੋਲੇ ਰਾਈਟ ਹੈ ਜੀ ਆਪਣਾ, ਸੰਵਿਧਾਨ ਦੇ ਵਿੱਚ ਲਿਖਿਆ ਹੈ ਜੀ ਸਾਰਾ ਕੁਝ। ਠੀਕ ਹੈ ਜੀ। ਅੱਜ ਨਾਭਾ ਸੀਟ ਰਿਜ਼ਰਵ ਹੈ ਜੀ, ਇਹ ਸੰਵਿਧਾਨ ਮੁਤਾਬਕ ਰਿਜ਼ਰਵ ਹੈ ਜੀ, ਇਹ ਕੋਈ ਕਿਸੇ ਦੇ ਕਹਿਣ ਤੇ ਜਾਂ ਤਰਸ ਦੇ ਆਧਾਰ ਤੇ ਥੋੜਾ ਰਿਜ਼ਰਵ ਹੈ ਜੀ। ਸੋ ਇਹ ਜਿਹੜਾ ਸਿਸਟਮ ਹੈ ਨਾ ਜੀ ਸਾਡੇ ਸਮਾਜ ਦਾ, ਉਹਦੇ ਵਿੱਚ ਐਸਸੀ ਸਮਾਜ ਦਾ ਬਹੁਤ ਵੱਡਾ ਯੋਗਦਾਨ ਹੈ। ਜਿੰਨੀਆਂ ਸੜਕਾਂ ਬਣਦੀਆਂ ਨੇ, ਜਿੰਨੀ ਖੇਤੀਬਾੜੀ ਹੋ ਰਹੀ ਹੈ, ਜਿੰਨੀਆਂ ਫੈਕਟਰੀਆਂ ਚੱਲਦੀਆਂ ਨੇ, ਜਿੰਨੀ ਲੇਬਰ ਦਾ ਕੰਮ ਹੈ, ਜਿੰਨੇ ਵੱਡੇ ਵੱਡੇ ਆਪਾਂ ਬਿਲਡਿੰਗਾਂ ਦੇਖਦੇ ਹਾਂ ਵੱਡੇ ਵੱਡੇ ਸ਼ਹਿਰਾਂ 'ਚ, ਜਿੰਨੀ ਢੋ ਢੁਆਈ ਹੈ, ਜਿੰਨੇ ਟਰੱਕ ਡਰਾਈਵਰ ਸਾਡੇ ਭਰਾ ਜਿੰਨੇ ਕੰਮ ਕਰਦੇ ਨੇ ਸਾਰਾ, ਉਹ ਆਪਣੇ ਉਹੀ ਲੋਕ ਨੇ ਜਿਹੜੇ ਰੋਜ਼ ਮਿਹਨਤ ਮਜ਼ਦੂਰੀ ਕਰਕੇ ਕਮਾਉਣ ਵਾਲੇ ਲੋਕ ਨੇ ਜੀ। ਉਹਨਾਂ ਬਾਰੇ ਫਿਰ ਇਹਨਾਂ ਦੀ ਕੀ ਸੋਚ ਹੋਏਗੀ ਜੀ? ਸੋ ਪੁਤਲਾ ਵੀ ਫੂਕਿਆ ਸੀ ਨਾਭਾ ਦੇ ਵਿੱਚ ਔਰ ਗੱਲਬਾਤ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਸਾਡੀ ਸਾਰੀ ਟੀਮ ਔਰ ਸਾਰੀ, ਇਕੱਲਾ ਇਹਦੇ ਵਿੱਚ ਪੋਲੀਟੀਕਲ ਮਾਮਲਾ ਨਹੀਂ ਕੋਈ ਵੀ ਜੀ, ਕਿਸੇ ਪਾਰਟੀ ਵਿਅਕਤੀ ਵਿਸ਼ੇਸ਼ ਦਾ ਮਾਮਲਾ ਨਹੀਂ ਹੈ। ਇਹ ਮਾਮਲਾ ਤਾਂ ਪੰਜਾਬ ਦੇ ਜੁੜੇ ਗਰੀਬ ਲੋਕਾਂ ਦੀ ਮਾਨਸਿਕਤਾ ਪ੍ਰਤੀ ਸੋਚ ਨੂੰ ਉਜਾਗਰ ਕਰਨ ਵਾਲਾ ਜੀ, ਕਿ ਕੈਸੀ ਉਹਨਾਂ ਦੀ ਸੋਚ ਹੋਏਗੀ, ਕਿ ਕਿੰਨੇ ਕੁ ਮਾਨਸਿਕ ਰੋਗੀ ਹੋਣਗੇ ਜੀ ਉਹ, ਜਿਨ੍ਹਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਬਸੀ ਪਈ ਹੈ ਕਿ ਜੀ ਐਸਸੀ ਜਿਹੜਾ ਜੀ ਉਹ ਗਰੀਬ ਜਿਹਾ ਜੀ, ਕਾਲੇ ਜਿਹੇ ਰੰਗ ਦਾ ਜੀ। What is this?
ਨਹੀਂ, ਐਸਸੀ ਦੇ ਸਿਰ ਤੇ ਤੇ ਫਿਰ ਵੋਟਾਂ ਵੀ ਲੈਂਦੇ ਰਹੇ ਨੇ, ਜਿੱਤਦੇ ਵੀ ਰਹੇ ਨੇ।
ਬਿਲਕੁਲ ਜੀ, ਕਿਉਂ ਨਹੀਂ ਜਿੱਤਦੇ ਰਹੇ ਜੀ। ਅੱਜ ਸਾਡੇ ਦੇਸ਼ ਦੀ ਰਾਸ਼ਟਰਪਤੀ ਮੈਡਮ ਦ੍ਰੋਪਦੀ ਮੁਰਮੂ ਜੀ ਐਸਸੀ ਸਮਾਜ ਚੋਂ ਨੇ ਜੀ, ਕਿੱਡੀ ਵੱਡੀ ਗੱਲ ਹੈ ਜੀ। ਔਰ ਉਹ ਇਸ ਕਰਕੇ ਨਹੀਂ ਵੀ ਉਹ ਐਸਸੀ ਸਮਾਜ ਚੋਂ ਨੇ ਜੀ, ਉਹ ਇਸ ਕਰਕੇ ਨੇ ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਹੈ ਜੀ। ਠੀਕ ਹੈ ਜੀ। ਭੀਮ ਰਾਓ ਅੰਬੇਦਕਰ ਸਾਹਿਬ ਹੋਰਾਂ ਦਾ ਮੁਕਾਬਲਾ ਮੈਨੂੰ ਤੁਸੀਂ ਦੱਸੋ ਜੀ, ਜਿੰਨੀਆਂ ਡਿਗਰੀਆਂ ਉਹਨਾਂ ਕੋਲੇ ਸੀਗੀਆਂ ਕਿਸੇ ਕੋਲ ਸੀਗੀਆਂ ਜੀ? ਉਹ ਜਦੋਂ ਸਰਕਾਰ ਬਣੀ ਭਾਰਤ ਆਜ਼ਾਦ ਹੋਣ ਤੋਂ ਬਾਅਦ, ਤਾਂ ਉਹਦੇ ਵਿੱਚੋਂ ਕਾਨੂੰਨ ਮੰਤਰੀ ਬਣੇ ਤੇ ਉਹ ਆਪਣੀ ਲਿਆਕਤ ਕਰਕੇ ਬਣੇ ਨੇ ਜੀ। ਇਸ ਕਰਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਸੀ ਵੀ ਸੰਵਿਧਾਨ ਤੁਸੀਂ ਬਣਾਓ, ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਸੀ। ਆਪਾਂ ਇਸ ਗੱਲ ਨੂੰ ਇਸ ਤਰੀਕੇ ਨਾਲ ਕਹਿਣਾ ਵੀ ਗਰੀਬ ਜੇ, ਵਿਚਾਰੇ ਜੇ, ਕਾਲੇ ਜੇ, ਕੰਮ ਕਰਨ ਵਾਲੇ ਮਜ਼ਦੂਰ, ਇਹਨਾਂ ਨੂੰ ਅਸੀਂ ਮੌਕਾ ਦਿੱਤਾ, ਇਹਦਾ ਮਤਲਬ ਕੀ ਬਣਦਾ ਜੀ? ਇਹ ਤਾਂ ਸਰਾਸਰ ਬਹੁਤ ਗਲਤ ਹੈ ਜੀ। ਬਾਕੀ ਜਿਹੜੀ ਕੋਈ ਤੁਸੀਂ ਕਹਿੰਦੇ ਵੀ ਕੋਈ ਧਮਕੀ ਦਿੱਤੀ ਹੈ, ਇਹ ਬਿਲਕੁਲ ਇਹ ਮਤਲਬ ਇਦਾਂ ਦੀ ਕੋਈ ਗਲਤ ਹਰਕਤ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ। ਬੇਸ਼ੱਕ ਉਹਨਾਂ ਨੇ ਗਲਤ ਬੋਲਿਆ, ਪਰ ਇੱਕ ਲੀਡਰ ਨੇ ਕਿਸੇ ਪਾਰਟੀ ਦੇ, ਔਰ ਲਾਅ ਐਂਡ ਆਰਡਰ ਜਿਹੜਾ ਮੁੱਖ ਮੰਤਰੀ ਸਾਹਿਬ ਹੋਰੀ ਖੁਦ ਦੇਖ ਰਹੇ ਨੇ ਔਰ ਉਹਦੀ ਪ੍ਰੋਪਰ ਤਹਿਕੀਕਤ ਕਰ ਲੈਣਗੇ ਜੀ।